ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੜਾ ਮਨ ਨੂੰ ਦੁੱਖ ਹੋਇਆ ਹੈ ਕਿ ਬਗੀਚਾ ਸਿੰਘ ਕੋਈ ਅੱਜ ਨਵਾਂ ਬੰਦਾ ਨਹੀਂ, ਦੇਸ਼ ਵਿਦੇਸ਼ਾਂ ਵਿੱਚ ਸਾਰਾ ਪੰਜਾਬ ਕੋਨੇ-ਕੋਨੇ ਤੋਂ ਬਗੀਚਾ ਸਿੰਘ ਰੱਤਾ ਖੇੜੇ ਨੂੰ ਜਾਣਦਾ, ਇਹਦੇ ਸੁਭਾਅ ਨੂੰ ਜਾਣਦੇ ਆ, ਕਿਹੋ ਜਿਹਾ ਜੋ ਇਹਦੇ ਪੰਥ ਪ੍ਰਤੀ ਕੁਰਬਾਨੀਆਂ ਨੇ ਤੇ ਜਿੰਨਾ ਇਸ ਇਨਸਾਨ ਨੇ ਤਸੱਦਦ ਝੱਲ ਲਿਆ, ਕਾਹਦੇ ਪਿੱਛੇ ਕਿ ਗੁਰੂ ਪੰਥ ਦੇ ਨਿਸ਼ਾਨ ਸਾਹਿਬ ਝੂਲਦੇ ਰਹਿਣ। ਮੈਨੂੰ ਸਰਪੰਚ ਸਾਹਿਬ ਨੇ ਫੋਨ ਕੀਤਾ ਕਿ ਏਦਾਂ ਏਦਾਂ ਤੇ ਉਧਰਾ ਹੋਇਆ। ਮੈਂ ਉਸੇ ਟਾਈਮ ਕਿਹਾ ਵੀ ਚੱਲ, ਸ਼ਾਮ ਨੂੰ ਫੋਨ ਆਇਆ, ਮੈਂ ਕਿਹਾ ਵੀ ਅੱਜ, ਕਹਿੰਦਾ ਚੱਲ ਸਵੇਰੇ ਚੱਲ। ਫਿਰ ਮੈਂ ਉਹਨਾਂ ਦੁਬਾਰੇ ਕਾਲ ਕਰੀ, ਮੈਂ ਕਿਹਾ ਫਿਰ ਆਪਾਂ ਉੱਧਰ ਜੇਲ੍ਹ 'ਚ ਆ, ਫਿਰ ਆਪਾਂ ਸਿੱਧੇ ਕੈਂਥਲ ਚੱਲੀਏ, ਆਪਾਂ ਕੈਂਥਲ ਚੱਲ ਮੁਲਾਕਾਤ ਕਰਕੇ ਆਉਣਾ, ਫਿਰ ਜੇ ਅੱਗੇ ਹੋਊਗਾ ਵਕੀਲ ਜੋ ਵੀ ਆਪਾਂ ਪੈਰਵਾਈ ਕਰਾਂਗੇ। ਬੜਾ ਮਨ ਨੂੰ ਦੁੱਖ ਹੋਇਆ ਕਿ ਨਿਸ਼ਾਨ ਸਾਹਿਬ ਆਪਦੇ ਮ- ਕਿਸੇ ਦੇ ਵੀ ਨਹੀਂ ਚਲਾਇਆ, ਗੁਰੂ ਦਾ ਨਿਸ਼ਾਨ ਸਾਹਿਬ ਆਪਦੇ ਮਕਾਨ ਤੇ ਚਲਾਇਆ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੈ। ਅੱਜ ਜਿਹੜੇ ਸਾਡੇ ਖਾਲਸਾ ਪੰਥ ਦੇ ਅਖੌਤੀ ਸ੍ਰੀ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਨ ਮਨਾ ਰਹੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਤੁਸੀਂ ਆਪਣੇ ਗੁਰੂ ਖਾਲਸਾ ਪੰਥ ਦਾ ਨਿਸ਼ਾਨ ਸਾਹਿਬ ਜਿਹੜਾ ਆਪਦੇ ਘਰ ਤੇ ਗੁਰੂ ਦਾ ਨਿਸ਼ਾਨ ਸਾਹਿਬ ਚਲਾਉਂਦਾ, ਉਹਦੇ ਤੇ ਪਰਚਾ ਕਰ ਰਿਹਾ। ਕੱਲ੍ਹ ਨੂੰ ਤੁਹਾਡੇ ਗੁਰਦੁਆਰਿਆਂ ਤੇ ਵੀ ਇਹ ਬੰਦ ਕਰਨਗੇ ਜਿਹੜਾ ਤੁਸੀਂ ਪਖੰਡ ਕਰਦੇ ਹੋ ਸਟੇਜਾਂ ਤੇ ਬਹਿ ਕੇ। ਇਹ ਨਹੀਂ ਚਾਹਤਾ ਬਗੀਚਾ ਸਿੰਘ ਵੜੈਚ ਦੀ ਇਹਦਾ ਮਸਲਾ ਨਹੀਂ ਹੈ, ਇਹ ਤਾਂ ਸਿਰਫ ਤੇ ਇੱਕ ਨਿਸ਼ਾਨ ਸਾਹਿਬ ਦਾ ਮਸਲਾ। ਜੇ ਨਿਸ਼ਾਨ ਸਾਹਿਬ ਇਹਨਾਂ ਨੇ ਚਲਾਇਆ ਤਾਂ ਤਾਂ ਇਹਨੂੰ ਪੁਲਿਸ ਨੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ। ਤਾਂ ਬੜੀ ਨਿੰਦਣ ਯੋਗ ਗੱਲ ਆ। ਅਸੀਂ ਇੱਕ ਡੈਪੂਟੇਸ਼ਨ ਇੱਥੋਂ ਤਿਆਰ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ ਜਗਦੀਸ਼ ਸਿੰਘ ਛਿੰਡੇ ਨੂੰ ਮਿਲਾਂਗੇ, ਉਹਨਾਂ ਨੂੰ ਇੱਕ ਲੈਟਰ ਦੇਵਾਂਗੇ, ਉਸ ਤੋਂ ਬਾਅਦ ਐਸਪੀ ਕੈਂਥਲ ਨੂੰ ਦੇਵਾਂਗੇ। ਇਹਨੂੰ ਹਰ ਹੀਲਾ ਸੰਗਤ ਦੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਨਾਲ, ਕਿਉਂ ਇਹ ਨਿਸ਼ਾਨ ਸਾਹਿਬ ਦਾ ਮਸਲਾ ਨਾ ਕਿ ਬਗੀਚਾ ਸਿੰਘ ਦਾ, ਕਿਸੇ ਦੇ ਮਤਭੇਦ ਹੋਣ ਕੋ ਕੋਈ ਮਤਲਬ ਨਹੀਂ, ਪਰ ਨਿਸ਼ਾਨ ਸਾਡਾ ਇੱਕ ਹੈ। ਅਸੀਂ ਇਸ ਪਰਚੇ ਨੂੰ ਹੁਣ ਦਸ ਪੰਦਰਾਂ ਦਿਨਾਂ 'ਚ ਕੈਂਸਲ ਕਰਾ ਕੇ ਛੱਡਾਂਗੇ। ਜੇ ਸਮਾਣੇ ਏਰੀਏ 'ਚ ਜਾਂ ਹੋਰ ਕਿਤੇ ਵੀ ਧੱਕਾ ਹੋਇਆ, ਅਸੀਂ ਉਸ ਦਾ ਪਹਿਲਾਂ ਵੀ ਲੜਦੇ ਹਾਂ, ਹੁਣ ਵੀ ਲੜਦੇ ਰਵਾਂਗੇ ਜਿੰਨਾ ਚਿਰ ਸਾਡੇ 'ਚ ਸਵਾਸ ਆ। ਪਰ ਸਾਰੀ ਕੌਮ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ, ਹਮੇ- ਹਰਿਆਣਾ ਕਮੇਟੀ ਨੂੰ ਇਸ ਵੀਡੀਓ ਤੇ ਅਮਲ ਕਰਨਾ ਚਾਹੀਦਾ, ਹਰਿਆਣੇ ਪੁਲਿਸ ਤੋਂ ਇਸ ਪਰਚੇ ਨੂੰ ਕੈਂਸਲ ਕਰਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।